ਦੋਸਤੋ, ਜਮਸ਼ੇਰ ਪਿੰਡ ਵਿੱਚ ਜਿਹੜੇ ਹੜ੍ਹ ਦੇ ਹਾਲਾਤ ਆ, ਤੁਹਾਨੂੰ ਉਹ ਦਿਖਾਲਣ ਲੱਗੇ ਆ। ਜਿਹੜਾ ਬਈਂ ਦਾ ਪਾਣੀ ਆ, ਉਹ ਸਾਡੇ ਪਿੰਡ ਦੇ ਇੰਨੀ ਕੁ ਨੇੜੇ ਆ ਗਿਆ ਵੀ ਸਾਡੇ ਪਿੰਡ ਦੇ ਲਾ ਲਓ ਵੀ ਤਿੰਨ ਕੁ ਕਿੱਲੇ ਗਾਂਹ ਜੇ ਪਾਣੀ ਚੱਲ ਗਿਆ ਤਾਂ ਸਾਡੇ ਪਿੰਡ ਵਿੱਚ ਪਾਣੀ ਵੜ ਜਾਣਾ, ਐਦਾਂ ਦੇ ਹਾਲਾਤ ਹੋ ਗਏ ਆ। ਤੇ ਅਸੀਂ ਇਸ ਵੇਲੇ ਪਿੰਡ ਤੋਂ ਦਸ ਕੁ ਕਿੱਲੇ ਪਿੱਛੇ ਖੜੇ ਆ, ਨੌਂ ਦਸ ਕਿੱਲੇ। ਤੇ ਆ ਇੱਧਰ ਦੇਖ ਲਓ, ਆ ਇੱਥੇ ਤਾਂ ਸਾਰੇ ਪਾਣੀ ਆ ਗਿਆ ਇਹਨਾਂ ਖੱਤਿਆਂ ਨੂੰ, ਆ ਭਰ ਗਿਆ ਪਾਣੀ ਸਾਰਾ ਹੀ। ਪਿੱਛੋਂ ਪਾਣੀ ਦਾ ਫਲੋ ਦੇਖੋ, ਪਾਣੀ ਪਿੰਡ ਵੱਲ ਨੂੰ ਆਉਣ ਡਿਆ ਆ। ਆ ਦੇਖੋ, ਆ ਪਾਣੀ ਦਿਸਦਾ ਨਾ ਤੁਹਾਨੂੰ, ਆ ਇੱਧਰ ਨੂੰ ਪਿੰਡ ਵੱਲ ਨੂੰ ਆਉਣ ਡਿਆ ਇੱਧਰੋਂ ਪਾਣੀ, ਤੇ ਇਹ ਅ, ਦੂਜੇ ਬਈਂ ਦੇ ਵਿੱਚੋਂ ਇਹ ਸਿੱਧਾ ਹੀ। ਤੇ ਇਸ ਵੇਲੇ ਜਿਹੜੀ ਅ, ਸਥਿਤੀ ਆ, ਅ, ਲੱਗਦਾ ਆ ਵੀ ਜਿੱਦਾਂ ਮੀਂਹ ਤੇਰਾਂ ਸਾਢੇ ਤੇਰਾਂ ਘੰਟੇ ਜਿਹੜਾ ਲਗਾਤਾਰ ਪਿਆ ਆ, ਉਹ ਮੀਂਹ ਪੈਣ ਤੋਂ ਬਾਅਦ ਤੇ ਸਥਿਤੀ ਜਿਹੜੀ ਆ ਉਹ ਅ, ਵੱਸੋਂ ਬਾਹਰ ਹੋ ਗਈ ਆ। ਤੇ ਜਿਹੜਾ ਹੁਣ ਅ, ਲਾ ਲਓ ਵੀ ਭਾਖੜੇ ਵੱਲੋਂ ਕੱਲ ਕਹਿੰਦੇ ਸਵਾ ਲੱਖ ਦੇ ਲਗਭਗ ਛੱਡਿਆ ਪਾਣੀ, ਤੇ ਉਹ ਵੀ ਹਜੇ ਉਹ ਨਹੀਂ ਆਇਆ ਹੈਗਾ। ਇਹ ਮੀਂਹ ਦੇ ਪਾਣੀ ਨਾਲ ਹੀ ਇਦਾਂ ਦੀ ਸਥਿਤੀ ਬਣ ਗਈ ਆ ਵੀ ਜਮਸ਼ੇਰ ਪਿੰਡ ਦੇ ਵਿੱਚ ਜਿਹੜਾ ਪਾਣੀ ਜਲੰਧਰ ਜ਼ਿਲ੍ਹੇ ਦੇ ਉਹ ਪਹੁੰਚ ਗਿਆ। ਤੇ ਇੱਧਰ ਮੈਂ ਵੀਰ ਨਾਲ ਵੀ ਗੱਲਬਾਤ ਕਰਾਉਣਾ। ਵੀਰ, ਅ, ਕੀ ਸਥਿਤੀ ਆਪਾਂ ਉੱਥੇ ਦੇਖ ਕੇ ਆਏ ਬਈ ਦੇ ਕੰਢੇ?
ਦੇਖੋ ਜੀ, ਹੁਣ ਅਸੀਂ ਜਿਹੜਾ ਨਾ ਬਈ ਦੇ ਕੰਢੇ ਗਏ ਸੀਗੇ। ਇਸ ਟਾਈਮ ਜਿਹੜੀ ਬਾਬਾ ਜੀ ਦੀ ਕੁਟੀਆ, ਉਹਦੇ ਨਾਲ ਜਿੱਥੇ ਅ, ਜਿੱਥੋਂ ਬਈ ਸਟਾਰਟ ਹੁੰਦੀ ਹੈ ਬਿਲਕੁਲ, ਤੇ ਪਾਣੀ ਇੱਕਦਮ ਲੈਵਲ ਜਿਹੜਾ ਨਾ ਉਹ ਉੱਥੇ ਜਿਹੜੇ ਨਾਲ ਨਾਲ ਖੱਤੇ ਸੀ, ਮੇਰੇ ਖਿਆਲ ਤਕਰੀਬਨ ਬਈ ਜਿਹੜੀ ਬਾਹਰ ਆ ਉਹ ਆਪਣੇ ਲੈਵਲ ਤੋਂ ਘੱਟੋ ਘੱਟ ਦਸ ਫੁੱਟ ਬਾਹਰ ਆ। ਬਈ ਜਿਹੜੀ ਚੱਲ ਰਹੀ ਆ ਉਹ ਆਪਦੇ ਲੈਵਲ, ਜਿੱਥੇ ਉਹਦਾ ਲੈਵਲ ਹੁੰਦਾ, ਪਾਣੀ ਦਾ ਲੈਵਲ ਹੁੰਦਾ ਆਮ ਬਈ ਦਾ, ਉਹ ਤੋਂ ਬਾਰਾਂ ਤੋਂ ਪੰਦਰਾਂ ਫੁੱਟ ਬਈ ਉੱਪਰ ਜਿਹੜੀ ਚੱਲ ਰਹੀ, ਉਹ ਤਾਂ ਹੀ ਇੱਥੇ ਤੱਕ ਖੱਤੇ ਤੱਕ ਪਾਣੀ ਆਇਆ, ਕਿਉਂਕਿ ਬਾਬਾ ਜੀ ਦੀ ਕੁਟੀਆ ਨੂੰ ਜਾਂਦੇ ਹੋਏ ਜਿਹੜਾ ਉਧਰਲੀ ਸਾਈਡ ਥੋੜੀ ਜਿਹੀ ਉੱਚੀ ਆ ਔਰ ਇਹ ਲੈਵਲ ਜਿਹੜਾ ਆ ਬਾਬਾ ਜੀ ਦੀ ਕੁਟੀਆ ਦਾ ਜਾਂ ਲੈਵਲ ਇਹ ਜਮ- ਜਮਸ਼ੇਰ ਦਾ ਜਿਹੜਾ ਪਿੰਡ ਦਾ ਜਿਹੜਾ ਲੈਵਲ ਆ, ਉਹਦੇ ਲੈਵਲ ਦੇ ਲਗਭਗ ਬਰਾਬਰ ਆ। ਅਗਰ ਇਹ ਪਾਣੀ ਬਾਬਾ ਜੀ ਦੀ ਕੁਟੀਆ ਨੂੰ ਚੜਦਾ ਤੇ ਉਹ ਅਹ, ਜਿਹੜਾ ਪਾਣੀ ਆ ਉਹ ਸਲਾਣੀ ਮਾਤਾ ਜਿਹੜਾ ਉਹ ਟੱਪ ਜਾਊਗਾ। ਸੋ ਇਹ ਅਸਾਰ ਜਿਹੜੇ ਪਿੱਛੋਂ ਜਿੱਦਾਂ ਪਾਣੀ ਸ਼- ਰਾਤੀ ਛੱਡਿਆ ਗਿਆ ਜਾਂ ਸਵੇਰੇ ਛੱਡਿਆ ਗਿਆ ਭਾਖੜਾ ਡੈਮ ਤੋਂ ਪਾਣੀ, ਕਿਉਂਕਿ ਪਹੁੰਚਣ ਨੂੰ ਜਿਹੜਾ ਉਹ ਟਾਈਮ ਲੱਗਦਾ, ਕਿਉਂਕਿ ਆਲਰੇਡੀ ਜਿਹੜੇ ਦਰਿਆ ਭਰੇ ਪਏ ਆ, ਉਹ ਉਹ ਜਿਹੜੇ ਫਲੱਡ ਗੇਟ ਆ ਜਿਹੜੇ, ਚਾਹੇ ਉਹ ਰੋਪੜ ਵਾਲੇ ਫਲੱਡ ਗੇਟ ਆ ਜਾਂ ਨੰਗਲ ਡੈਮ ਦੇ ਫਲੱਡ ਗੇਟ ਆ ਜਾਂ ਭਾਖੜਾ ਦੇ ਭਾਖੜੇ ਵਾਲੇ ਫਲੱਡ ਗੇਟ ਆ, ਉਹਨਾਂ ਤੋਂ ਜਦੋਂ ਪਾਣੀ ਛੱਡਿਆ ਜਾਂਦਾ, ਕਿਉਂਕਿ ਇੱਕ ਤਾਂ ਹੁੰਦਾ ਕਿ ਅ, ਦਰਿਆ 'ਚ ਪਹਿਲਾਂ ਜਗ੍ਹਾ ਹੋਵੇ ਤੇ ਪਾਣੀ ਜਿਹੜਾ ਉਹ ਉਹ ਟਾਈਮ ਲੈਂਦਾ ਆਉਣ ਨੂੰ।
ਭਾਖੜੇ ਵਾਲੇ ਆ।
ਹੁਣ ਆਲਰੇਡੀ ਜਿਹੜੇ ਦਰਿਆ ਭਰੇ ਪਏ, ਇਸ ਲਈ ਜਿਹੜਾ ਪਾਣੀ ਦੀ ਜਿਹੜਾ ਬਹਾਵ ਆ ਉਹ ਬਹੁਤ ਜ਼ਿਆਦਾ ਤੇਜ਼ ਆ ਔਰ ਬਹੁਤ ਜ਼ਿਆਦਾ ਤੇਜ਼ੀ ਨਾਲ ਵੱਧ ਰਿਹਾ। ਔਰ ਅੱਜ ਦੀ ਰਾਤ ਜਿਹੜੀ ਆ ਉਹ ਅਸੀਂ ਇਹ ਜਿਹੜੀ ਅੱਜ ਵੀ ਹੁਣ ਵੀ ਨਿਸ਼ਾਨੀ ਲਾਤੀ, ਇੱਥੇ ਲਗਭਗ ਦੋ ਤੋਂ ਢਾਈ ਕਿੱਲੇ ਜਿਹੜੀ ਵਾਟ ਰਹਿੰਦੀ ਆ ਪਿੰਡ ਨੂੰ, ਤੇ ਅੱਜ ਦੀ ਰਾਤ ਜਿਹੜੀ ਆ ਉਹ ਜਿਹੜੀ ਆ ਉਹ ਦੱਸੂਗੀ ਕਿ ਜਿਹੜਾ ਅ, ਪਾਣੀ ਆ ਉਹ ਕਿੰਨਾ ਤਾਂਹ ਜਾ ਰਿਹਾ ਜਾਂ ਠਾਂ ਜਾ ਰਿਹਾ। ਅਸੀਂ ਅਰਦਾਸਾਂ ਇਹੀ ਕਰ ਰਹੇ ਹਾਂ ਸਾਰੇ ਪਿੰਡ ਵਾਲੇ ਕਿ ਜਿਹੜਾ ਪਾਣੀ ਇੱਥੋਂ ਹੀ ਵਾਪਸ ਮੁੜ ਜਾਵੇ।
ਮਹਾਰਾਜ ਭਲਾਈ ਕਰੇ।
ਮਹਾਰਾਜ ਭਲਾ ਕਰੇ ਸਾਰਿਆਂ ਦਾ। ਹਾਂਜੀ।